ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Just Sukhraj ਵਿੱਚ। ਅੱਜ ਇੱਕ ਇੰਪੋਰਟੈਂਟ ਵੀਡੀਓ, ਜਿਸ ਲਈ ਤੁਹਾਨੂੰ ਸੇਵਾ ਕੇਂਦਰ ਜਾਣ ਦੀ ਜ਼ਰੂਰਤ ਨਹੀਂ, ਉਹ ਸਾਰੀਆਂ ਸੇਵਾਵਾਂ ਤੁਸੀਂ ਘਰ ਬੈਠੇ ਅਪਲਾਈ ਕਰ ਸਕਦੇ ਆ। ਉਹ ਕਿਸ ਤਰ੍ਹਾਂ ਕਰਨੀ ਹੈ, ਆਪਾਂ ਇਸ ਵੀਡੀਓ 'ਚ ਜਾਣਦੇ ਹਾਂ। ਸਭ ਤੋਂ ਪਹਿਲਾਂ ਮੇਰੇ YouTube channel Just Sukhraj ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਮੇਰੀ ਹਰ ਵੀਡੀਓ ਦੀ ਇਨਫੋਰਮੇਸ਼ਨ ਆਪ ਸਭ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਕੀ ਕਰਨਾ, ਗੂਗਲ ਵਿੱਚ ਜਾ ਕੇ ਕਨੈਕਟ ਪੰਜਾਬ ਵੈਬਸਾਈਟ ਓਪਨ ਕਰਨੀ ਹੈ। ਉਸ ਦੇ ਵਿੱਚ ਕਨੈਕਟ ਪੰਜਾਬ ਦੇ ਲਿੰਕ ਤੇ ਕਲਿੱਕ ਕਰਨਾ। ਇਹ ਸੇਵਾਵਾਂ ਸੇਵਾ ਕੇਂਦਰ 'ਚ ਵੀ ਜਾ ਕੇ ਲਈਆਂ ਜਾ ਸਕਦੀਆਂ, ਡੋਰ ਸਟੈਪ ਲਈ ਵੀ ਤੁਸੀਂ ਬੁੱਕ ਕਰ ਸਕਦੇ ਆ। ਉਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ, ਕਿਸ ਤਰ੍ਹਾਂ ਉਹਨਾਂ ਸੇਵਾਵਾਂ ਨੂੰ ਡੋਰ ਸਟੈਪ ਬੁੱਕ ਕਰਨਾ ਆ, ਕਿਸ ਤਰ੍ਹਾਂ ਇੱਥੋਂ ਬੈਠੇ ਹੀ ਟੋਕਨ ਕਰਨਾ। ਪਰ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਆਨਲਾਈਨ ਥਰੂ ਕਿੱਦਾਂ ਸੇਵਾਵਾਂ ਨੂੰ ਅਪਲਾਈ ਕਰ ਸਕਦੇ ਹਾਂ। ਉਸ ਲਈ ਸਭ ਤੋਂ ਪਹਿਲਾਂ, ਕਿਉਂਕਿ ਸੇਵਾਵਾਂ ਬਹੁਤ ਜ਼ਿਆਦਾ ਆ, ਇੱਕ ਬਾਈ ਇੱਕ ਵੀਡੀਓ ਬਣਾਉਣੀ ਔਖੀ ਆ, ਕਮੈਂਟ ਬਾਕਸ ਵਿੱਚ ਲਿਖ ਦੇਣਾ ਕਿਸ ਸਰਵਿਸ ਦੀ ਵੀਡੀਓ ਚਾਹੀਦੀ ਹੈ, ਮੈਂ ਕੋਸ਼ਿਸ਼ ਕਰਾਂਗਾ ਉਸੇ ਟੌਪਿਕ ਤੇ ਵੀਡੀਓ ਬਣਾਵਾਂਗਾ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਪਲਾਈ ਕਿਸ ਤਰ੍ਹਾਂ ਕਰਨਾ। ਨੈਕਸਟ ਕੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਇਸ ਦੇ ਵਿੱਚ ਇੱਕ ਅਕਾਊਂਟ ਬਣਾਉਣਾ ਪਵੇਗਾ। ਰਾਈਟ ਸਾਈਡ ਦੇ ਉੱਪਰ "Don't have account, register now" ਤੇ ਕਲਿੱਕ ਕਰਨਾ। ਰਜਿਸਟਰ ਨਾਓ ਤੇ ਕਲਿੱਕ ਕਰਨ ਤੋਂ ਬਾਅਦ ਪਹਿਲਾਂ ਫਸਟ ਨੇਮ ਐਂਟਰ ਕਰ ਦੇਣਾ। ਨੈਕਸਟ ਆਪਣਾ ਮੋਬਾਈਲ ਨੰਬਰ, ਮੋਬਾਈਲ ਨੰਬਰ ਧਿਆਨ ਨਾਲ ਕਿਉਂਕਿ ਇਸ ਤੇ O T P ਆਏਗਾ। Next gender, password. Password ਦੇ ਵਿੱਚ ਕੀ ਹੈ, ਇੱਕ ਅਪਰ ਕੇਸ ਦਾ ਲੈਟਰ, ਇੱਕ ਸਮਾਲ ਕੇਸ ਦਾ, ਇੱਕ ਨੰਬਰ ਹੋਣਾ ਚਾਹੀਦਾ, ਇੱਕ ਸਪੈਸ਼ਲ ਕਰੈਕਟਰ, ਤੇ ਘੱਟ ਤੋਂ ਘੱਟ ਛੇ ਹੋਣੇ ਚਾਹੀਦੇ ਹੈ ਤੇ ਵੱਧ ਤੋਂ ਵੱਧ ਬੱਤੀ। ਨੈਕਸਟ ਕੀ ਹੈ, ਐਕਸੈਪਟ ਕਰਕੇ ਰਜਿਸਟਰ ਕਰ ਲੈਣਾ। ਆਈਡੀ ਕ੍ਰੀਏਟ ਕਰਨ ਤੋਂ ਬਾਅਦ ਦੋ ਤਰੀਕੇ ਨਾਲ ਲੌਗਇਨ ਕੀਤਾ ਜਾ ਸਕਦਾ, ਪਾਸਵਰਡ ਨਾਲ ਤੇ O T P ਨਾਲ। ਵੈਰੀਫਾਈ ਤੋਂ ਬਾਅਦ ਕੀ ਕਰਨਾ, ਤੁਹਾਨੂੰ ਆਪਸ਼ਨ ਆਏਗੀ ਆਪਣੀ ਪ੍ਰੋਫਾਈਲ ਕ੍ਰੀਏਟ ਕਰਨ ਦੀ। ਪ੍ਰੋਫਾਈਲ ਤੇ ਕਲਿੱਕ ਕਰ ਦੇਣਾ ਤੇ ਤੁਸੀਂ ਆਪਣੀ ਇੱਕ ਪ੍ਰੋਫਾਈਲ ਕ੍ਰੀਏਟ ਕਰਨੀ ਹੈ ਤੇ e K Y C create ਕਰਨੀ ਹੈ। ਕ੍ਰੀਏਟ ਕਰਨ ਤੋਂ ਬਾਅਦ ਨੈਕਸਟ ਆਪਣਾ ਕੀ ਪ੍ਰੋਸੈਸ ਹੈ, ਅਪਲਾਈ ਤੇ ਜਾਣਾ, ਅਪਲਾਈ ਦੇ ਵਿੱਚ ਸਰਵਿਸਿਜ਼ ਤੇ ਜਾਣਾ।
ਸਰਵਿਸਿਜ਼ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ? ਟੋਕਨ ਬੁੱਕ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਅਪਡੇਟ ਕਰਨੀ ਚਾਹੁੰਦੇ ਹੋ ਜਾਂ ਫੈਮਿਲੀ ਮੈਂਬਰ ਦੀ ਡਿਟੇਲ ਐਡ ਕਰਨਾ ਚਾਹੁੰਦੇ ਹੋ ਜਾਂ ਅਪਲਾਈ ਆਨਲਾਈਨ। ਜਿਹੜੀ ਸਰਵਿਸ ਵੀ ਆਨਲਾਈਨ ਅਪਲਾਈ ਕਰਨੀ, ਉਸ ਤੇ ਕਲਿੱਕ ਕਰ ਦੇਣਾ। ਉਸ ਤੋਂ ਸ਼ੋ ਹੁੰਦੀ ਹੈ। ਜਿਸ ਤਰ੍ਹਾਂ ਦੀ ਸਰਵਿਸ ਚਾਹੀਦੀ ਹੈ, ਤੁਸੀਂ ਇੱਥੇ ਸਰਚ ਕਰ ਸਕਦੇ ਆ। ਜਿਹਦਾ ਰੈਜ਼ੀਡੈਂਸ ਸਰਟੀਫਿਕੇਟ ਬਣਾਉਣਾ ਤਾਂ ਰੈਜ਼ੀਡੈਂਸ ਲਿਖ ਕੇ ਸਰਚ ਕਰ ਸਕਦੇ ਹਾਂ, Punjab residence certificate, ਅਪਲਾਈ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਕੀ ਇਨਫੋਰਮੇਸ਼ਨ ਤੁਸੀਂ ਐਂਟਰ ਕਰਨੀ ਹੈ ਤੇ ਅਪਲਾਈ ਹੋ ਜਾਏਗਾ। ਸਰਵਿਸ ਬਾय ਸਰਵਿਸ ਕਿਸ ਤਰ੍ਹਾਂ ਅਪਲਾਈ ਕਰਨਾ, ਉਹ ਵੱਖਰਾ ਫਾਰਮੈਟ ਹੈ, ਵੱਖਰੀ ਡਿਟੇਲ ਐਂਟਰ ਕਰਨੀ ਪੈਂਦੀ ਹੈ। ਇਸ ਲਈ ਆਪਾਂ ਇਸ ਵੀਡੀਓ 'ਚ ਗੱਲ ਨਹੀਂ ਕਰਾਂਗੇ। ਕਿਸੇ ਵੀ ਸਰਵਿਸ ਦੀ ਅਗਰ ਵੀਡੀਓ ਦੀ ਜ਼ਰੂਰਤ ਹੈ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਲਿਖੋ ਲਿਖ ਦੇਣਾ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਉਸ ਪਾਰਟਿਕੂਲਰ ਸਰਵਿਸ ਦੇ ਉੱਪਰ ਵੀਡੀਓ ਬਣਾਵਾਂਗਾ। ਇਸ ਤਰ੍ਹਾਂ ਤੁਸੀਂ ਘਰ ਬੈਠੇ ਸਰਵਿਸ ਨੂੰ ਅਪਲਾਈ ਕਰ ਸਕਦੇ ਆ, ਕਿਤੇ ਸੇਵਾ ਕੇਂਦਰ ਜਾਣ ਦੀ ਲੋੜ ਨਹੀਂ। ਫੀਸ ਵੀ ਆਨਲਾਈਨ ਇੱਥੇ ਪੇ ਕਰੋ ਕਰ ਸਕਦੇ ਆ ਤੇ ਜਿਹੜਾ ਡਾਕੂਮੈਂਟ ਹੈ, ਉਸ ਦਾ ਮੈਸੇਜ ਵੀ ਡਾਊਨਲੋਡ ਲਈ ਤੁਹਾਨੂੰ ਮੋਬਾਈਲ ਤੇ ਆ ਜਾਊਗਾ। ਬਸ ਇੰਨੀ ਕੁ ਜਾਣਕਾਰੀ ਮੈਂ ਆਪ ਸਭ ਨਾਲ ਸਾਂਝੀ ਕਰ ਰਿਹਾ। Please share and subscribe my YouTube channel Just Sukhraj. Video ਬਾਰੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਵਿੱਚ ਦਿੱਤਾ ਜਾਵੇ ਤਾਂ ਜੋ ਨੈਕਸਟ ਵੀਡੀਓ ਮੈਂ ਹੋਰ ਵਧੀਆ ਬਣਾ ਸਕਾਂ। Please share and subscribe. Thanks for watching.